ਚੱਕਿਆ ਥੜੇ ਆ ਨਵੀਂ ਪਾਰਟੀ ਦੇ ਬਣਨ ਜੇ ਜਿੰਨੇ ਥੜੇ ਹੋਰ ਹੋਰ ਵਾਲੇ ਜਿੰਨੇ ਚੋਟਿਆ ਲੈ ਗਏ ਉਹਦੀ ਇੱਤਾਲੀ ਵਾਸਤੇ ਅਸਰ ਹੈ ਇਹ ਸਾਡੀ ਹਰਕੇ ਦੇ ਵਿੱਚ 6 ਕਿਲੋ ਇਹੇ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਹੋਰ ਮਿੱਤਰ ਕਰਾਂ 16 ਵਿਕਟਾਂ ਦਾ ਉਹ ਤੋਂ 33 ਕਿੰਨਾ ਚਿਰ ਤੱਕ ਲੱਖਣ 200 ਅਸੀ ਮੇਰਾ ਪਪਾ ਨਾਲ ਦਿੱਤੇ ਰੱਖ ਪਿੰਡ ਦੇ ਨਾਲ ਸਭ ਤੋਂ ਸੰਪਰਕ ਨਾਲ ਸਾਡੇ ਨਾਲ ਨਾਲ ਸਭ ਤੋਂ ਵੱਡੇ ਬਣੇ ਬਹੁਤ ਵੀ ਬਿਟ ਦੇ ਚੇਅਰਮੈਨ ਰਹੇ ਸੀ ਉਹਨਾਂ ਜੀ ਨੇ ਆਪ ਸਾਹਿਬ ਨੇ ਵੀ ਬਿਟ ਕੀਤੀ ਉਹ ਬਹੁਤ ਬਧੀਆ ਸਾਡੇ ਸਾਰੇ ਪਾਰਟੀ ਦੇ ਲੀਡਰ ਸਾਰੇ ਮੀਟਿੰਗ ਕਰਦੇ ਸਭ ਨੂੰ ਕਹਿੰਦੇ ਸਾਰੇ ਜਣ ਇਕੱਠੇ ਹੋ ਪਾਰਟੀ ਜਿਤੋਂ ਵੀ ਲੀਡਰ ਤੋਂ ਦੇਰ ਬਾਬਾ ਨਾਦਰੇ ਸਭ ਯੂ ਐਨ ਬੀ ਕਰਦੇ ਸਰ ਯਾਦ ਨਹੀਂ ਕਿ 16 ਮੀਟਿੰਗ ਕਰਨੀ ਹੈ ਮੀਟਿੰਗ ਉਹਦੀ ਵਿੱਚ ਆਉਂਦੀ ਹੈ ਜੀ ਕਿ ਬੱਕਰੀ ਹੈ ਜੀ ਨਹੀਂ ਉਹ ਬੱਕਰੀ ਉਸ ਵੀ ਮੁਲਾਕਾਤ ਲਬ ਤੇ ਕਹਾਂਗੇ ਕਿਸੇ ਕਿਸੇ ਪਿੰਡ ਖੁਲਾਸ ਉਹ ਪੂਰੀਆ ਕਰਕੇ ਫਿਰ ਅਸੀਂ ਵੱਡੇ ਪਿੰਡਾਂ ਦੇ ਵਿੱਚ ਛੋਟੇ ਪਿੰਡਾਂ ਨਾਲ ਪਿੰਡ ਵਿੱਚ ਜਾਵਾਂਗੇ ਜੀ ਸੁਣੋ ਭਲਾ ਕਿ ਅਮਰ ਸਾਹਿਬ ਨੇ ਉਹਨੂੰ ਕਿੱਥੇ ਦੇਖੀ ਨਹੀਂ ਉਹ ਜਿਹੜਾ ਉਹ ਲੋ ਝੜਦਾ ਹੋਇਆ ਪੈਤਾਂ ਕੋਲ ਲਾਈਟ ਉਹ ਬਾਪ ਸੀ ਜਿਹੜਾ ਉਹ ਮਸਲਾ ਸੀ 70 ਲੱਖ ਦਿਨੋਂ ਦਿਨ ਉਹਨਾਂ ਦੇ ਪਗਵਾਦ ਇੱਕ ਮਸਲਾ ਸੀ ਉਹ ਕੱਪਟੇਨ ਉਹ ਉਹਨਾਂ ਦੇ ਰਿਸਪੌਂਸ ਦੇ ਵਿੱਚ ਪੱਕਾ ਹੋ ਗਿਆ ਪੰਜ ਬੰਦੇ ਆਲੇ ਜੋ ਸਾਡੀ ਡਿਊਟੀ ਆ ਸਾਡੀ ਪੁਲਸ ਦੀ ਡਿਊਟੀ ਸਾਡੀ ਪੁਲਸ ਦੀ ਉਸੇ ਲਈ ਇਹ ਮੈਂ ਬਦਲੀ ਦਿੱਤੀ ਆ ਕੋਈ ਮਾਫਰ ਕਰ ਦੇਗਾ ਜਲਦੀ ਜਿਹੜੇ ਮੈਂ ਟਾਈਮ ਤੇ ਦੱਸ ਸਕਦਾ ਹੋ ਸਕਦਾ ਫਿਰ ਉੱਤੇ ਹੋ ਕੇ ਜਲਦੀ ਜਿਹੜੇ ਅੱਜ ਬੰਦਿਆਂ ਦੇ ਹਮਲਾ ਉਹਨਾਂ ਦੇ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਜਰੂਰ भाई ਪੁਰਵਾਦਾਂ ਦੀ ਬੇਇਨਸਾਫੀ ਕਰਦੇ ਹੋਣਗੇ ਤੁਹਾਡੇ ਜਿਹੜੇ ਜੱਟ ਇੰਡਸਟਰੀ ਦੇ ਐ ਤੁਸੀਂ ਬੜੇ ਪਿਆਰ ਨਾਲ ਮੈਸਜ ਆਪਣੇ ਪੁਰਵਾਦਾਂ ਦੇ ਵਿੱਚ ਅੱਲ ਕਰੋ ਕਿ ਤੁਸੀਂ ਅਪੋਇਟਡ ਦਲਦੋਰੇ ਤੇ ਬੋਲਣ ਵਾਲੀ ਗੱਲ ਸੋਧ ਅਸੀਂ ਪੰਜਾਬ ਦੇ ਵਿੱਚ ਜਿਹੜਾ ਵੀ ਪੁਰਵਾਦ ਕਾਨੂੰਨ ਆਪਣੇ ਅੱਗੇ ਉਹਦੇ ਖਿਲਾਫ ਸਰਕਾਰ ਤੋਂ ਮੈਕਸੀਮਾ ਦੀ ਸਰਕਾਰ ਜਰੀਆ ਸਖਤ ਕਹੋ ਤੁਹਾਡੇ ਨਾਲ ਸਾਥ ਹਾਂਜੀ ਸਰ ਅੱਜ ਦੀ ਮੀਟਿੰਗ ਅੱਜ ਦੀ ਮੀਟਿੰਗ ਜਿਹੜੀ ਆ ਜਿਸ ਸਾਡੇ ਮਾਰਗਦਰਸ਼ਕ ਜੀ ਦੇ ਚੇਅਰਮੈਨ ਰਜਿੰਦਰ ਸਿੰਘ ਬਾਠ ਉਹਨਾਂ ਨੇ ਮੀਟਿੰਗ ਰੱਖੀ ਸੀ ਉਹਨਾਂ ਨੇ ਇਮਿਨੇਸ਼ਨ ਦਿੱਤਾ ਸੀ ਵੀ ਮੈਂ ਵੀ ਪ੍ਰੋਗਰਾਮ ਕਰਵਾਇਆ ਚ ਉਹਨਾਂ ਨੇ ਵੀ ਕਾਫੀ ਵਰਕਰਾਂ ਨੂੰ ਬੁਲਾਇਆ ਔਰ ਨਵੇਂ ਵਰਕਰਾਂ ਨੂੰ ਬੁਲਾਇਆ ਅਸੀ ਰਹਿਣੀ ਆ ਆਮ ਆਦਮੀ ਪਾਰਟੀ ਜਿਹੜਾ ਵੀ ਸਾਡਾ ਪ੍ਰਵਾਪ ਦੇ ਵਿੱਚ ਨਵੇਂ ਅਫਸਰ ਦੇ ਆਪਾਂ ਨੂੰ ਦਿੱਤੇ ਆ ਸੋ ਉਹਨਾਂ ਦੇ ਸਾਹਮਣੇ ਹੋਰ ਵੀ ਪ੍ਰੋਗਰਾਮ ਹੋਣਗੇ ਹੋਰ ਵੀ ਮੀਟਿੰਗਾਂ ਹੋਣਗੀਆਂ ਜਿਹਦੇ ਨਾਲ ਕਲਤੀ ਭਾਈ ਤਿੰਨ ਚਾਰ ਜਿਹੋ ਆ ਉਹ ਕਰਦੇ ਠੀਕ ਹੈ ਜੀ ਕਲਤੀ ਆਪਣਾ ਧਲਵਾਲ ਸਾਹਿਬ ਨੂੰ ਉਹਨਾਂ ਕਹਿ ਵੀ ਹਲਕਾ ਲੰਦਰ ਦੇ ਹੱਥ ਚਲਤੀ ਡਾਕਟਰ ਰਾਜਨਗੇ ਜੀ ਪਰ ਕਾ ਕੰਪਨਾ ਜਿਹੜਾ ਹੈਗੇ ਨੇ ਕਿਸਾਨ ਜਥੇਬੰਦੀ ਉਹਨਾਂ ਨੇ 23 ਤਰੀਕ ਨੂੰ ਧਰਨਾ ਦੇ ਦਾ ਐਲਾਨ ਕੀਤਾ ਕੀ ਦੇਖਦੇ ਹੋ ਦੇਖੋ ਜੀ ਜਦੋਂ ਪੰਜਾਬ ਨੂੰ ਚਲਾਉਣਾ ਇਹ ਕੋਈ ਮੈਂ ਕਹਿ ਸਕਦਾ ਵੀ ਬੜੇ ਸੇਸ਼ਟਨ ਦਾ ਚਲਾਇਆ ਜਾਂਦਾ ਠੀਕ ਹੈ ਹੁਣ ਕਿੱਥੋਂ ਡਾਕਟਰ ਆਉਣੇ ਆ ਇਸ ਤਰ੍ਹਾਂ ਲਿਹਾਉਣੇ ਆ ਇਹਦਾ ਸਾਰੀ ਜਿਹੜੀ ਕਨਸੈਪਟ ਹੈ ਚੰਡੀਗੜ੍ਹ ਹੁੰਦਾ ਸੀ ਸੋ ਕਹਿਣ ਦਾ ਭਾਵ ਆ ਸਾਨੂੰ ਇਹ ਆ ਵੀ ਡਾਕਟਰ ਜਿਹੜੇ ਆਪਣੇ ਪਰਮਾਨੈਂਟ ਹੁਣ ਆਰਡਰਾਂ ਦੀਆਂ ਕੰਪਨੀਆਂ ਨਿਕਲ ਨਹੀਂ ਆ ਦੇ ਹੁਣ ਜੇ ਆਪਾਂ 30 ਤਰੀਕ ਨੂੰ ਉਥੇ ਡਾਕਟਰ ਲੈ ਕੇ ਤੇ ਫਿਰ ਇਹਦਾ ਮਤਲਬ ਇਹ ਨਹੀਂ ਆ ਵੀ ਹਰ ਕੰਮ ਜਿਹੜਾ ਕਰਨਾ ਹੁੰਦਾ ਸੋ ਉਹ ਸਰਕਾਰ ਕੰਮ ਕਰ ਰਹੀ ਹੈ ਠੀਕ ਹੈ ਉਹ ਆਪਣੇ ਧੰਗ ਨਾਲ ਵਧੀਆ ਧੰਗ ਨਾਲ ਡਾਕਟਰ ਵੀ ਲੈ ਕੇ ਆਉਗੇ ਉਹ ਹਸਪਤਲ ਜਿਹੜੇ ਆ ਉਹ ਖੁੱਪ ਕੇ ਲੋਕਾਂ ਦਾ ਇਲਾਜ ਜਿਹੜਾ ਉੱਥੇ ਹੋ ਰਿਹਾ ਹੈ ਜਿੱਤ ਗਈ ਹੈ ਜੀ ਕਿੱਥੇ ਦੇਖਦੇ ਆ ਜੀ ਅੱਜ ਦੀ ਮੀਟਿੰਗ ਜਿਹੜੀ ਸਾਡਾ ਅਜੰਡਾ ਸੀਗਾ ਜਿਮਨੇ ਚੋਣ ਨੂੰ ਲੈ ਕੇ ਜੋ ਥੋੜਾ ਸਮੇਂ ਦੇ ਵਿੱਚ ਜਿਮਨੇ ਚੋਣਾਂ ਲਈ ਆ ਉਹਦੇ ਸੰਬੰਧ ਵਿੱਚ ਵਾਲੇ ਆ ਗਏ ਨੇ ਸਾਰੇ ਮੈਂ ਅੰਦਰ ਸਿਖਾ ਇੱਕ ਮੀਟਿੰਗ ਜਿਹੜੀ ਆ ਉਹ ਕਰਾਉ। ਅਸੀਂ ਅੱਜ ਬਡਾਲਾ ਬਾਂਗਰ ਦੇ ਵਿੱਚ ਸਾਹੀ ਮੀਟਿੰਗ ਜਿਹੜੀ ਕੀਤੀ ਆ ਇੱਕ ਵਰਕਰ ਮੀਟਿੰਗ ਸੀਗੀ ਛੋਟੀ ਜੀ ਮੀਟਿੰਗ ਸੀਗੀ ਜਿੰਨੂੰ ਕੇ ਵਰਕਰਾਂ ਨੇ ਇੱਕ ਵੱਡਾ ਰੂਪ ਦਿੱਤਾ ਸੋ ਮੈਂ ਵਰਕਰਾਂ ਦਾ ਧੰਨਵਾਦ ਕਰਦਾ ਤੇ ਆਪਣੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬ ਆਏ ਨੇ ਮੈਂ ਉਹਨਾਂ ਦਾ ਸ਼ੁਕਰੀਆ ਕਹਿੰਦਾ ਕਿ ਤੁਸੀਂ ਆਪਣਾ ਸਮੇਂ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ ਮੈਂ ਸਾਰੇ ਸਮੂੱਚੇ ਲੀਡਰਸ਼ਿਪ ਦਾ ਤੇ ਆਪਣੇ ਸਮੂੱਚੇ ਵਰਕਰ ਸਹਿਬਾਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਹਿੰਦਾ ਹਾਂ ਧੰਨਵਾਦ